ਪੁਲਿਸ ਨੇ ਖੇਤਾਂ 'ਚੋਂ ਬਰਾਮਦ ਕੀਤਾ R*DX ਅਤੇ ਹੈਂਡ ਗ੍ਰਨੇਡ।
ਜਦੋਂ ਅਸੀਂ ਇੱਕ ਖੇਤ ਤੋਂ ਦੂਜੇ ਖੇਤ ਨੂੰ ਜਾ ਰਹੇ ਸੀਗੇ ਤਾਂ ਅ, ਸਾਨੂੰ ਇੱਕ ਪੋਲੀਥੀਨ ਦਾ ਬੈਗ ਨਜ਼ਰ ਆਇਆ ਜੋ ਸ਼ੱਕੀ ਤਰੀ- ਅ, ਸ਼ੱਕੀ ਪ੍ਰਤੀਤ ਹੁੰਦਾ ਸੀ ਜਿਸ ਨੂੰ ਅਸੀਂ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਧਮਾਕਾ ਗੇਜ ਸਮੱਗਰੀ ਤੇ ਗ੍ਰਨੇਡ ਵਗੈਰਾ ਤੇ ਮਦਰਬੋਰਡ ਤੇ ਹੋਰ ਚੀਜ਼ਾਂ ਜਿਹੜੀਆਂ ਉਹ ਬਰਾਮਦ ਹੋਈਆਂ।
ਦੀਵਾਲੀ ਤੋਂ ਪਹਿਲਾਂ ਵੱਡੀ ਸਾਜ਼ਿਸ਼ ਨੂੰ ਦਿੱਤਾ ਜਾਣਾ ਸੀ ਅੰਜਾਮ।
ਜੀ ਜ਼ਮੀਨ ਦੇ ਬਾਹਰ ਪਿਆ ਸੀ ਪੈਲੀ ਦੀ ਗੁੱਠ ਨੁੱਕਰ ਜੀ ਚ ਕੁੱਤੇ ਡਏ ਸੀ ਫਰੋਲਣ।
ਅੱਛਾ ਜੀ ਅੱਛਾ ਜੀ
ਇਹ R*DX ਕਹਿ ਰਹੇ ਆ, ਪੁਲਿਸ ਮੁਲਾਜ਼ਮ ਆਏ ਆ।
AMRITSAR ਪੁਲਿਸ ਨੂੰ ਮਿਲੀ ਵੱਡੀ ਸਫਲਤਾ।
ਜਿਹੜੀ ਦੀਵਾਲੀ ਦੇ ਤਿਉਹਾਰ ਆ ਰਿਹਾ ਵਾ ਜਾਂ ਮਤਲਬ ਹੋਰ ਵੀ ਫੈਸਟੀਵਲ ਸੀਜ਼ਨ ਆ ਰਿਹਾ ਵਾ ਉਹਦੇ ਤੋਂ ਪਹਿਲਾਂ ਹੀ ਜਿਹੜਾ ਵਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ।
ਬੰਬ ਸ*ਕੂਐਡ ਅਤੇ ਫੋਰੈਂਸਿਕ ਟੀਮ ਨੇ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਸ਼ੁਰੂ।
ਇਸ ਬਾਰੇ ਮੈਂ ਤੁਰੰਤ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕੀਤਾ ਸੀ ਤੇ ਹੁਣ ਬੀਡੀਐਸ ਬੰਬ ਡਿਸਪੋਜ਼ਲ ਟੀਮ ਜਿਹੜੀ ਆ ਉਹ ਆ ਰਹੀ ਹੈ ਮੌਕੇ ਦੇ ਉੱਤੇ। ਅਸੀਂ ਸੈਂਡ ਬੈਗਾਂ ਦੇ ਨਾਲ ਇਹਨੂੰ ਜਿਹੜਾ ਵਾ ਉਹ ਸੁਰੱਖਿਅਤ ਕਰ ਦਿੱਤਾ ਵਾ।
ਪੁਲਿਸ ਦੇ ਵੱਲੋਂ ਲੋਕਾਂ ਨੂੰ ਸਾਵਧਾਨ ਰਹਿਣ ਦੀ ਕੀਤੀ ਗਈ ਅਪੀਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ ਕੌਰ। AMRITSAR ਪੁਲਿਸ ਨੂੰ ਉਦੋਂ ਵੱਡੀ ਸਫਲਤਾ ਮਿਲੀ ਜਦੋਂ ਉਹਨਾਂ ਦੇ ਵੱਲੋਂ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ। ਪੁਲਿਸ ਅਧਿਕਾਰੀ ਹਰਚੰਦ ਸਿੰਘ ਸੰਧੂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਜਨਾਲਾ ਦੇ ਪਿੰਡ ਢੇੜੀ ਦੇ ਕਿਸਾਨਾਂ ਨੂੰ ਪਰਾਲੀ ਨੂੰ ਅੱਗ ਨਾ ਲਾਉਣ ਦੇ ਲਈ ਜਾਗਰੂਕ ਕਰ ਰਹੇ ਸੀ। ਉਦੋਂ ਹੀ ਉਹਨਾਂ ਦੀ ਨਿਗਾਹ ਇੱਕ ਪੀਲੇ ਰੰਗ ਦੇ ਸ਼ੱਕੀ ਲਿਫਾਫੇ ਦੇ ਉੱਤੇ ਪਈ, ਜਿਨ੍ਹਾਂ ਨੂੰ ਕੁੱਤਿਆਂ ਨੇ ਫਰੋਲ ਕੇ ਇੱਧਰ-ਉੱਧਰ ਖਿਲਾਰ ਦਿੱਤਾ ਸੀ। ਇਸ ਤੋਂ ਬਾਅਦ ਜਦੋਂ ਰਿਪੀਟ ਇਸ ਤੋਂ ਬਾਅਦ ਜਦੋਂ ਉਹਨਾਂ ਨੇ ਲਿਫਾਫੇ ਦੀ ਜਾਂਚ ਕੀਤੀ ਤਾਂ ਇਸ ਦੇ ਵਿੱਚ ਉਹਨਾਂ ਨੂੰ ਤਿੰਨ ਹੈਂਡ ਗ੍ਰੇਨੇਡ, R*DX ਅਤੇ ਹੋਰ ਵਿਸਫੋਟਕ ਸਮਾਨ ਮਿਲਿਆ। ਇਸ ਦੇ ਨਾਲ ਹੀ AMRITSAR ਪੁਲਿਸ ਦੇ ਵੱਲੋਂ ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਦੀਵਾਲੀ ਦੇ ਮੌਕੇ ਦੇ ਉੱਤੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਅਕਸਰ ਹੀ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਅਜਿਹੀ ਹੀ ਇੱਕ ਵਾਰਦਾਤ ਹੁਣ ਉਹਨਾਂ ਦੇ ਸਾਹਮਣੇ ਆਈ, ਜਿਸ ਨੂੰ ਪੁਲਿਸ ਦੀ ਮੁਸਤੈਦੀ ਦੇ ਚਲਦਿਆਂ ਨਾਕਾਮ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਜ਼ਮੀਨ ਦੇ ਮਾਲਿਕ ਅਤੇ ਪੁਲਿਸ ਅਧਿਕਾਰੀ ਹਰਚੰਦ ਸਿੰਘ ਸੰਧੂ ਦਾ ਕੀ ਕੁਝ ਕਹਿਣਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਤੇ ਸਿੰਘ ਪਿੰਡ ਤੇੜੀ।
ਅੱਛਾ ਇਹ ਕੀ ਮਿਲਿਆ ਤੁਹਾਡੀ ਜ਼ਮੀਨ 'ਚ ਇਹ?
ਹਾਂਜੀ, ਜ਼ਮੀਨ ਦੇ ਬਾਹਰ ਪਿਆ ਸੀ ਪੈਲੀ ਦੀ ਗੁੱਠ ਨੁੱਕਰ ਜੀ ਚ ਕੁੱਤੇ ਡਏ ਸੀ ਫਰੋਲਣ।
ਅੱਛਾ ਜੀ ਅੱਛਾ ਜੀ।
ਇਹ R*DX ਕਹਿ ਰਹੇ ਆ, ਪੁਲਿਸ ਮੁਲਾਜ਼ਮ ਆਏ ਆ।
ਅੱਛਾ, ਤੇ ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਇਹ ਨਾ ਪਾਣੀ ਲਾਇਆ ਸੀ ਆਪਾਂ ਪੈਲੀ ਨੂੰ, ਵੱਡੇ ਬ੍ਰਦਰ ਪਾਣੀ ਲਾਇਆ ਸੀ।
ਅੱਛਾ।
ਤੇ ਉਹ ਜੋ ਪਾਣੀ ਦੇਖਣ ਆਏ ਆ ਤੇ ਉਹਨਾਂ ਵੇਖਿਆ ਕੁੱਤੇ ਫਰੋਲਣ ਡਏ ਸੀ।
ਅੱਛਾ। ਅੱਛਾ।
ਤੇ ਉਹਨਾਂ ਵੇਖ ਕੇ ਤੇ ਮੈਨੂੰ ਫੋਟੋਆਂ ਭੇਜੀਆਂ। ਤੇ ਮੈਂ ਉਸੇ ਵੇਲੇ ਪੁਲਿਸ ਨੂੰ ਇਤਲਾਹ ਦਿੱਤੀ ਆ ਡੀ ਡਿਪਟੀ ਸਾਹਿਬ ਨੂੰ।
ਅੱਛਾ। ਅੱਛਾ, ਕੀ ਮਿਲਿਆ ਕੀ ਹੈ ਲ- ਕਿਹਦੇ ਵਿੱਚ ਕੀ ਹੈਗਾ, ਥੋੜਾ ਵਿਸਤਾਰ ਨਾਲ ਦੱਸਿਓ।
ਇਹਦੇ ਵਿੱਚ R*DX ਹੀ ਕਹਿ ਰਹੇ ਆ, ਮੁਲਾਜ਼ਮ ਸਾਹਿਬ ਆਏ ਆ।
ਹੂੰ।
ਕਿੰਨੇ ਪੈਕੇਟ ਹੈਗੇ ਆ?
ਇਹ 'ਚ ਪੰਜ ਪੈਕਟ ਜੋ।
ਪਰ ਇੱਕ ਲਿਫਾਫੇ ਦੇ ਵਿੱਚੋਂ ਪੰਜ ਨਿਕਲੇ ਜਾਂ ਕਿਸ ਤਰ੍ਹਾਂ ਪੈਕਿੰਗ ਕਿਸ ਤਰ੍ਹਾਂ ਹੈ?
ਇਹ ਇਹ ਨਾ ਪੈਕਟ ਵਿੱਚੋਂ ਕੁੱਤਿਆਂ ਨੇ ਫਰੋਲ ਕੇ ਕੱਢਤੇ ਸੀ, ਇੱਕੋ ਪੈਕਟ ਦੇ ਵਿੱਚ ਹੀ।
ਅੱਛਾ।
ਇਹ ਨਹੀਂ ਪਤਾ ਹੁਣ ਵੀ ਇੱਕ 'ਚ ਹੀ ਜਾਂ ਦੋਵਾਂ 'ਚ ਹੀ ਤੇ ਫਰੋਲ ਕੇ ਕੱਢੇ ਪਏ ਸੀ।
ਅੱਛਾ ਪੈਕੇਟ ਹੁਣ ਬੰਦ ਨੇ?
ਪੈਕਟ ਬੰਦ ਪਏ।
ਕੇਸ ਕਲਰ ਦੇ ਨੇ ਪੈਕੇਟ
ਪੈਕਟ ਵਾਈਟ ਕਲਰ ਦੇ ਦੇ ਪੀਲੇ ਕਲਰ ਦੇ।
ਪੀਲੇ।
ਅੱਛਾ, ਪੀਲੇ ਕਲਰ ਦੇ ਆ।
ਹਾਂਜੀ, ਵਿੱਚ ਸੈੱਲ ਸੁੱਲ ਵਗੈਰਾ।
ਵਿੱਚ ਇੱਕ 'ਚ ਸੈੱਲ ਆ ਤੇ ਇੱਕ ਇਹ ਮੁਲਾਜ਼ਮਾਂ ਨੇ ਖੋਲਿਆ, ਉਹ 'ਚੋਂ ਇੱਕ ਗ੍ਰਨੇਡ ਨਿਕਲਿਆ ਬਾਹਰ।
ਅੱਛਾ ਅੱਛਾ, ਇੱਕ ਗ੍ਰਨੇਡ ਨਿਕਲਿਆ।
ਇੱਕ ਕੱਢਿਆ ਗ੍ਰਨੇਡ ਬਲੂ ਕਲਰ ਦਾ।
ਅੱਛਾ, ਤੇ ਪਹਿਲਾਂ ਵੀ ਕਦੀ ਕੁਛ ਇਸ ਤਰ੍ਹਾਂ ਦਾ ਕੁਛ
ਨਾ ਨਾ, ਪਹਿਲਾਂ ਕੋਈ ਨਹੀਂ ਇਸ ਤਰ੍ਹਾਂ ਦੀ ਕੋਈ ਚੀਜ਼।
ਅਸੀਂ ਅੱਜ ਸਟਬਲ ਬਰਨਿੰਗ ਦੇ ਰਿਗਾਰਡਿੰਗ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਪਿੰਡ ਤੇੜੀ ਦੇ ਵਿੱਚ ਜਿਹੜਾ ਵਾ ਅ, ਪਰਾਲੀ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਣ ਤੋਂ ਅ, ਰੋਕਣ ਲਈ ਅਵੇਅਰਨੈਸ ਮੀਟਿੰਗ ਕਰ ਰਹੇ ਸੀਗੇ ਤੇ ਖੇਤਾਂ ਦੇ ਵਿੱਚ ਜਦੋਂ ਅਸੀਂ ਇੱਕ ਖੇਤ ਤੋਂ ਦੂਜੇ ਖੇਤ ਨੂੰ ਜਾ ਰਹੇ ਸੀਗੇ ਤਾਂ ਅ, ਸਾਨੂੰ ਇੱਕ ਪੋਲੀਥੀਨ ਦਾ ਬੈਗ ਨਜ਼ਰ ਆਇਆ ਜੋ ਸ਼ੱਕੀ ਤਰੀ- ਅ, ਸ਼ੱਕੀ ਪ੍ਰਤੀਤ ਹੁੰਦਾ ਸੀ, ਜਿਸ ਨੂੰ ਅਸੀਂ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਧਮਾਕਾ ਗੇਜ ਸਮੱਗਰੀ ਤੇ ਗ੍ਰਨੇਡ ਵਗੈਰਾ ਤੇ ਮਦਰਬੋਰਡ ਤੇ ਹੋਰ ਚੀਜ਼ਾਂ ਜਿਹੜੀਆਂ ਉਹ ਬਰਾਮਦ ਹੋਈਆਂ, ਜਿਸ ਬਾਰੇ ਮੈਂ ਤੁਰੰਤ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕੀਤਾ ਸੀ ਤੇ ਹੁਣ ਬੀਡੀਐਸ ਬੰਬ ਡਿਸਪੋਜ਼ਲ ਟੀਮ ਜਿਹੜੀ ਆ ਉਹ ਆ ਰਹੀ ਹੈ ਮੌਕੇ ਦੇ ਉੱਤੇ। ਅਸੀਂ ਸੈਂਡ ਬੈਗਾਂ ਦੇ ਨਾਲ ਇਹਨੂੰ ਜਿਹੜਾ ਵਾ ਉਹ ਸੁਰੱਖਿਅਤ ਕਰ ਦਿੱਤਾ ਵਾ ਤੇ ਅ, ਬਾਕੀ ਇਹ ਜਾਂਚ ਦਾ ਵਿਸ਼ਾ ਵਾ। ਇਹ ਬੜੀ ਅ, ਅ, ਜਿਹੜੀ ਦੀਵਾਲੀ ਦੇ ਤਿਉਹਾਰ ਆ ਰਿਹਾ ਵਾ ਜਾਂ ਮਤਲਬ ਹੋਰ ਵੀ ਫੈਸਟੀਵਲ ਸੀਜ਼ਨ ਆ ਰਿਹਾ ਵਾ ਉਹਦੇ ਤੋਂ ਪਹਿਲਾਂ ਹੀ ਜਿਹੜਾ ਵਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ, ਜਿਹੜੀ ਇਹ ਮਾਨਯੋਗ ਡੀਜੀਪੀ ਸਾਹਿਬ ਤੇ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਅ, ਸਾਡੀਆਂ ਰੋਜ਼ ਮੀਟਿੰਗਾਂ ਹੁੰਦੀਆਂ ਵਾ ਸੁਰੱਖਿਆ ਨੂੰ ਲੈ ਕੇ ਤੇ ਉਸ ਉਸ ਦਾ ਹੀ ਨਤੀਜਾ ਵਾ। ਉਹਦੇ ਚ ਅਸੀਂ ਪੁਲਿਸ ਜਿਹੜੀ ਬਹੁਤ ਮੁਸਤੈਦ ਸੀਗੀ ਤੇ ਮੁਸਤੈਦੀ ਦੇ ਕਾਰਨ ਜਿਹੜਾ ਵਾ ਇਹ ਸਾਨੂੰ ਅ, ਸਫਲਤਾ ਮਿਲੀ ਆ। ਇਹ ਕੋਈ ਵੱਡਾ ਹਾਦਸਾ ਜਿਹੜਾ ਵਾ ਹੋਣ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਆਪਣੀ ਮੁਸਤੈਦੀ ਨਾਲ ਰੋਕਿਆ ਗਿਆ ਵਾ। ਇਹ ਸਾਡੇ ਸੀਨੀਅਰ ਅਫਸਰਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ ਉਹਦੇ ਮੁਤਾਬਕ ਅਸੀਂ ਦਿਨ ਰਾਤ ਸਟੇਟ ਦੇ ਵਿੱਚ ਪੀਸ ਬਣਾਉਣ ਲਈ ਮਿਹਨਤ ਕਰ ਰਹੇ ਹਾਂ, ਉਹਦਾ ਨਤੀਜਾ ਵਾ। ਬਾਕੀ ਇਹ ਜਾਂਚ ਦਾ ਵਿਸ਼ਾ ਵਾ ਵੀ ਇਹ ਕਿੱਥੋਂ ਆਇਆ, ਕਿੰਨੇ ਲਿਆਂਦਾ, ਕੀ ਕਰਨਾ ਸੀ, ਕਿੱਥੇ ਵਰਤਣਾ ਸੀ ਇਹ ਸਾਡੇ ਸੀਨੀਅਰ ਅਫਸਰ ਤੁਹਾਨੂੰ ਜਿਹੜਾ ਬਰੀਫ ਕਰਨਗੇ।
ਗਿਣਤੀ ਕਿੰਨੀ ਸੀ ਭਾਜੀ ਕਿੰਨੇ ਗ੍ਰਨੇਡ ਸੀ, ਕਿੰਨੀ R*DX ਸੀ, ਥੋੜਾ ਵਿਸਤਾਰ ਨਾਲ ਦੱਸੋ।
ਕਿਹੜਾ ਕਿਹੜਾ ਸਮਾਨ ਬਰਾਮਦ ਹੋਇਆ?
ਤਿੰਨ ਗ੍ਰਨੇਡ ਆ ਜੀ ਤੇ R*DX ਆ ਤੇ ਰਿਮੋਟ ਕੰਟਰੋਲ ਆ ਤੇ ਜਿਹੜੇ ਉਹਦੇ ਇਕਵਿਪਮੈਂਟਸ ਹੁੰਦੇ ਆ ਸਾਰੇ ਬੈਟਰੀ ਵਗੈਰਾ ਸੈੱਲ ਵਗੈਰਾ ਉਹ ਆ।